ਨਮਸਕਾਰ, ਤੁਸੀਂ ਦੇਖ ਰਹੇ ਹੋ Ritam Punjabi, ਮੈਂ ਹਾਂ ਤੇਜਸਵਨੀ ਰਾਏ। ਇੱਕ ਪਾਸੇ ਸਰਦੀਆਂ ਦੀਆਂ ਰਾਤਾਂ, ਹਰ ਪਾਸੇ ਧੁੰਦ ਦੀ ਮੋਟੀ ਚਾਦਰ ਛਾਈ ਹੋਈ, ਉੱਥੇ ਦੂਜੇ ਪਾਸੇ ਦੁਸ਼ਮਣ ਦੇਸ਼ ਇਸ ਧੁੰਦ ਨੂੰ ਆਪਣੀਆਂ ਸਾਜ਼ਿਸ਼ਾਂ ਲਈ ਹਥਿਆਰ ਵਜੋਂ ਵਰਤ ਰਿਹਾ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਦੁਸ਼ਮਣ ਦੇਸ਼ ਇਸ ਧੁੰਦ ਨੂੰ ਆਪਣੀਆਂ ਸਾਜ਼ਿਸ਼ਾਂ ਲਈ ਹਥਿਆਰ ਵਜੋਂ ਵਰਤ ਰਿਹਾ ਹੈ। ਦਰਅਸਲ ਅੱਜ ਜਿਹੜੀ ਅਸਲੀਅਤ ਅਸੀਂ ਤੁਹਾਨੂੰ ਦੱਸ ਰਹੇ ਹਾਂ, ਇਹ ਅਸਲੀਅਤ ਹੈ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਦੀ, ਜਿੱਥੇ ਹਰ ਸਾਲ ਸਰਦੀ ਦੇ ਮੌਸਮ ਦੌਰਾਨ ਪਾਕਿਸਤਾਨ ਵੱਲੋਂ ਕੋਹਰੇ ਦਾ ਫਾਇਦਾ ਚੁੱਕ ਕੇ ਸਰਹੱਦ ਰਾਹੀਂ ਭਾਰਤ 'ਚ ਨਸ਼ੇ, ਹਥਿਆਰ ਅਤੇ ਅੱਤਵਾਦੀ ਭੇਜਣ ਦੇ ਆਪਣੇ ਮਨਸੂਬਿਆਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਇਸ ਦੌਰਾਨ ਸਰਦੀਆਂ ਵਿੱਚ ਸਰਹੱਦ ਤੇ ਤੈਨਾਤ ਸਾਡੇ ਜਵਾਨ ਨਾ ਸਿਰਫ ਠੰਡ ਨਾਲ ਲੜਦੇ ਨੇ, ਸਗੋਂ ਦੁਸ਼ਮਣ ਦੀਆਂ ਇਹਨਾਂ ਨਾਪਾਕ ਹਰਕਤਾਂ ਨੂੰ ਵੀ ਨਾਕਾਮ ਕਰਦੇ ਨੇ। ਤੁਸੀਂ ਖੁਦ ਆਏ ਦਿਨ ਅਖਬਾਰਾਂ 'ਚ ਦੇਖਦੇ ਹੋਵੋਗੇ ਕਿ ਅਖਬਾਰਾਂ ਦੀਆਂ ਇੱਕ ਹੀ ਹੈਡਲਾਈਨ ਹੁੰਦੀ ਹੈ, ਜਿਵੇਂ ਕਿ ਸਰਹੱਦ ਤੇ ਫਿਰ ਦਿਸਿਆ ਪਾਕਿਸਤਾਨੀ ਡਰੋਨ, ਬੀਐਸਐਫ ਜਵਾਨਾਂ ਨੇ ਕੀਤੀ ਫਾਇਰਿੰਗ, ਜਾਂ ਪਾਕਿਸਤਾਨ ਤੋਂ ਆਇਆ ਡਰੋਨ ਹੈਰੋਇਨ ਸੁੱਟ ਕੇ ਹੋਇਆ ਫਰਾਰ, ਜਾਂਚ ਜੁਟੀ ਪੁਲਿਸ। ਹਰ ਵਾਰ ਪਾਕਿਸਤਾਨ ਵੱਲੋਂ ਆਪਣੀਆਂ ਅਜਿਹੀਆਂ ਨਾਪਾਕ ਹਰਕਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜੇਕਰ ਹੁਣ ਅਸੀਂ ਅੰਕੜਿਆਂ ਵੱਲ ਨਜ਼ਰ ਮਾਰ ਕੇ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਚੌਵੀ ਵਿੱਚ ਭਾਰਤ ਪਾਕਿਸਤਾਨ ਸਰਹੱਦ ਤੇ ਸੁਰੱਖਿਆ ਬਲਾਂ ਨੇ ਤਸਕਰੀ ਦੇ ਖਿਲਾਫ ਮਹੱਤਵਪੂਰਨ ਸਫਲਤਾਵਾਂ ਹਾਸਲ ਕੀਤੀਆਂ ਨੇ। ਬੀਐਸਐਫ ਨੇ ਇਸ ਸਾਲ ਦੋ ਸੌ ਛਿਆਸੀ ਡਰੋਨ ਜ਼ਬਤ ਕੀਤੇ, ਜਿਨ੍ਹਾਂ ਵਿੱਚੋਂ ਸਤਾਸੀ ਡਰੋਨ ਫਿਰੋਜ਼ਪੁਰ ਅਤੇ ਤਰਨਤਾਰਨ ਜ਼ਿਲ੍ਹਿਆਂ ਵਿੱਚ ਫੜੇ ਗਏ। ਇਸ ਤੋਂ ਇਲਾਵਾ ਜੇਕਰ ਹੁਣ ਦੋ ਹਜ਼ਾਰ ਤੇਈ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਤੇਈ ਦੇ ਸ਼ੁਰੂਆਤੀ ਮਹੀਨਿਆਂ ਵਿੱਚ ਹੀ ਬੀਐਸਐਫ ਨੇ ਪੰਜਾਬ ਦੀ ਸਰਹੱਦ ਤੇ ਚਾਰ ਸੌ ਕਰੋੜ ਰੁਪਏ ਤੋਂ ਵੱਧ ਦੀ ਹੈਰੋਇਨ ਜ਼ਬਤ ਕੀਤੀ ਸੀ। ਪਰ ਇਹ ਸਿਰਫ ਤਸਕਰੀ ਦਾ ਮਾਮਲਾ ਨਹੀਂ ਸੀ, ਸਗੋਂ ਸਾਡੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਜਾਲ ਵਿੱਚ ਫਸਾਉਣ ਦੀ ਡੂੰਘੀ ਸਾਜ਼ਿਸ਼ ਵੀ ਹੈ। ਪੰਜਾਬ ਵਿੱਚ ਨਸ਼ਿਆਂ ਤੇ ਤਸਕਰੀ ਦੀਆਂ ਨਿੱਤ ਖਬਰਾਂ ਤੋਂ ਪਤਾ ਲੱਗਦਾ ਹੈ ਕਿ ਇਹ ਸੂਬਾ ਇਸ ਚੁਣੌਤੀ ਦਾ ਕੇਂਦਰ ਬਣ ਗਿਆ। ਪਰ ਪਾਕਿਸਤਾਨ ਇਹ ਭੁੱਲ ਜਾਂਦਾ ਹੈ ਕਿ ਭਾਰਤ ਇੱਕ ਅਜਿਹਾ ਦੇਸ਼ ਹੈ ਜੋ ਹਰ ਚੁਣੌਤੀ ਨੂੰ ਮੌਕੇ ਵਿੱਚ ਬਦਲਣ ਦੀ ਸਮਰੱਥਾ ਰੱਖਦਾ ਹੈ। ਇਹ ਲੜਾਈ ਸਿਰਫ ਸਰਹੱਦ ਦੀ ਨਹੀਂ ਹੈ, ਇਹ ਭਾਰਤ ਦੇ ਸੱਭਿਆਚਾਰਕ ਮਾਣ, ਸਮਾਜਿਕ ਤਾਣੇ-ਬਾਣੇ ਅਤੇ ਨੌਜਵਾਨ ਸ਼ਕਤੀ ਨੂੰ ਬਚਾਉਣ ਦੀ ਲੜਾਈ। ਨਸ਼ਿਆਂ ਅਤੇ ਅੱਤਵਾਦ ਰਾਹੀਂ ਸਾਡੀ ਨੌਜਵਾਨ ਪੀੜ੍ਹੀ ਨੂੰ ਤਬਾਹ ਕਰਨ ਦੀ ਸਾਜ਼ਿਸ਼ ਅਸਲ ਵਿੱਚ ਭਾਰਤ ਦੀ ਆਤਮਾ ਤੇ ਹਮਲਾ ਕਰਨ ਦੀ ਕੋਸ਼ਿਸ਼ ਹੈ। ਪਰ ਭਾਰਤ ਦੀ ਤਾਕਤ ਇਸ ਦੀ ਸੱਭਿਅਤਾ, ਇਸ ਦੀ ਏਕਤਾ ਤੇ ਇਸ ਦੇ ਲੋਕ ਨੇ ਜੋ ਹਰ ਸਾਜ਼ਿਸ਼ ਨੂੰ ਨਾਕਾਮ ਕਰਨ ਦੇ ਸਮਰੱਥ ਨੇ। ਹੁਣ ਸਮਾਂ ਆ ਗਿਆ ਹੈ ਕਿ ਸਰਹੱਦੀ ਸੁਰੱਖਿਆ ਲਈ ਨਵੀਆਂ ਤਕਨੀਕਾਂ ਦੀ ਵਰਤੋਂ ਕੀਤੀ ਜਾਵੇ। ਐਂਟੀ ਡਰੋਨ ਸਿਸਟਮ, ਅਤੀ ਆਧੁਨਿਕ ਉਪਕਰਨ ਅਤੇ ਐਂਟੀ ਮਾਈਨ ਟੈਕਨੋਲੋਜੀ ਇਸ ਲੜਾਈ ਨੂੰ ਮਜ਼ਬੂਤ ਕਰ ਸਕਦੀ ਹੈ। ਨਾਲ ਹੀ ਸਮਾਜ ਵਿੱਚ ਜਾਗਰੂਕਤਾ ਵਧਾਉਣਾ ਬਹੁਤ ਜ਼ਰੂਰੀ ਹੈ। ਪੰਜਾਬ ਅਤੇ ਹੋਰ ਸਰਹੱਦੀ ਖੇਤਰਾਂ ਵਿੱਚ ਨਸ਼ਿਆਂ ਦੇ ਖਾਤਮੇ ਲਈ ਸਮੂਹਿਕ ਯਤਨਾਂ ਦੀ ਲੋੜ ਹੈ। ਇਹ ਲੜਾਈ ਸਿਰਫ ਹਥਿਆਰਾਂ ਦੀ ਨਹੀਂ, ਵਿਚਾਰਾਂ ਦੀ ਵੀ ਹੈ। ਸਾਨੂੰ ਆਪਣੇ ਨੌਜਵਾਨਾਂ ਨੂੰ ਨਸ਼ਿਆਂ ਅਤੇ ਅੱਤਵਾਦ ਵਿਰੁੱਧ ਜਾਗਰੂਕ ਕਰਨਾ ਹੋਵੇਗਾ ਤਾਂ ਜੋ ਇਸ ਖਤਰੇ ਤੋਂ ਦੂਰ ਰਹਿ ਸਕਣ। ਭਾਰਤ ਨੇ ਹਰ ਸਾਜ਼ਿਸ਼ ਦਾ ਮੁਕਾਬਲਾ ਕਰਕੇ ਤੇ ਹਰ ਵਾਰ ਨਵੀਂ ਊਰਜਾ ਅਤੇ ਤਾਕਤ ਨਾਲ ਉੱਭਰ ਕੇ ਇਤਿਹਾਸ ਰਚਿਆ ਹੈ ਅਤੇ ਸਾਡੀ ਸਭ ਤੋਂ ਵੱਡੀ ਤਾਕਤ ਹੈ। ਭਾਰਤ ਨਾ ਸਿਰਫ ਆਪਣੇ ਦੁਸ਼ਮਣਾਂ ਨੂੰ ਜਵਾਬ ਦੇਣਾ ਜਾਣਦਾ ਹੈ, ਬਲਕਿ ਆਪਣੀ ਆਤਮਾ ਤੇ ਪਹਿਚਾਣ ਨੂੰ ਬਚਾਉਣਾ ਵੀ ਜਾਣਦਾ ਹੈ। ਇਹ ਸਾਡੀ ਜਿੱਤ ਦਾ ਆਧਾਰ ਹੈ ਅਤੇ ਇਹੀ ਸਾਡੀ ਅਸਲ ਤਾਕਤ ਹੈ।